ਨਾਲੇ ਮੈਂ ਨਾ ਤੇਰੇ ਨਾਲ ਕੋਈ ਦੁੱਖ ਸੁੱਖ ਨਹੀਂ ਵੰਡਾਉਣਾ, ਠੀਕ ਆ ਨਾ?
ਓਹੋ, ਤੁਸੀਂ ਤਾਂ ਨਾ ਗੱਲਾਂ ਸਾਰੀਆਂ ਮਾਈਂਡ ਕਰੀ ਜਾਂਦੇ ਹੋ।
ਤਾਂ ਕਦੇ ਵੀ ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ। ਆਪਣੀ ਨਾ ਇਸੇ 'ਚ ਹੀ ਭਲਾਈ ਆ, ਮੈਨੂੰ ਰਹਿ ਲੈਣ ਦੇ ਇੱਥੇ ਚਾਰ ਦਿਨ।
ਹੈ ਕੀਤਾ ਤਾਂ ਕੀ ਗਾਣ ਪਿਆਗਾ, ਜੇ ਕੋਈ ਗੱਲ ਹੋ ਗਈ ਤੇਰੇ ਮੂੰਹ ਚੋਂ ਕੋਈ ਨਿੱਕੀ ਗੱਲ ਨਿਕਲ ਗਈ।
ਲੈ ਤਿਆਰ ਤਾਂ ਹੋ ਗਈ ਮੈਂ ਹੁਣ ਤਾਂ, ਚੱਲ ਵਧੀਆ ਮੰਮੀ ਨਾਲ ਵਗ ਜੂੰਗੀ। ਆ ਮੀਤ ਦੀਦੀ ਤਾਂ ਨਾ ਪਤਾ ਨਹੀਂ ਕਿਉਂ ਧੱਕੇ ਨਾਲ ਹੀ ਕਹੀ ਜਾਂਦੀ ਆ, ਤੂੰ ਇੱਥੇ ਹੀ ਰਹਿ, ਤੂੰ ਜਾਣਾ ਨਹੀਂ। ਦੱਸ ਮੈਂ ਕਿਉਂ ਨਾ ਜਾਵਾਂ ਆਪਦੀ ਮਾਂ ਨਾਲ? ਨਾਲੇ ਹੁਣ ਮੈਂ ਇੱਥੇ ਰਹਿ ਕੇ ਵੀ ਕੀ ਕਰਨਾ? ਜਦੋਂ ਉਹ ਮੰਜਾ ਜਿਹਾ ਦੇਖ ਲੈਂਦੀ ਹਾਂ ਨਾ, ਮੈਨੂੰ ਤਾਂ ਉਹੀ ਸੀਨ ਯਾਦ ਆਉਣ ਲੱਗ ਜਾਂਦਾ, ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ। ਚੱਲ ਸ਼ੁਕਰ ਆ ਰੱਬਾ, ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ ਤੇ ਕਦੇ ਪਤਾ ਵੀ ਨਾ ਲੱਗੇ। ਇਸੇ ਤਰ੍ਹਾਂ ਹੀ ਇਹ ਗੱਲ ਲੁਕੀ ਰਹਿ ਜੇ ਬਸ। ਮੈਂ ਤਾਂ ਨਾ ਜਾ ਕੇ ਦੀਦੀ ਨੂੰ ਕਹਿਣੀ ਆ, ਬਾਈ ਪਤਾ ਨਹੀਂ ਕਿੱਥੇ ਹੋਣਾ ਗਾ, ਵੀ ਸਾਨੂੰ ਤਾਂ ਫਟਾਫਟ ਛੱਡਿਆ, ਛੇਤੀ ਛੇਤੀ ਜਾਵਾਂ। ਹੁਣ ਤਾਂ ਮੇਰੇ ਇਸ ਘਰ 'ਚ ਨਾ ਜਮਾਂ ਹੀ ਮਨ ਨਹੀਂ ਲੱਗਦਾ, ਨਾ ਹੀ ਮੇਰਾ ਜੀਅ ਕਰਦਾ ਵੀ ਇੱਥੇ ਖੜ੍ਹਾ ਮੈਂ ਇੱਕ ਮਿੰਟ ਵੀ।
ਕੁੜੀ ਜੀ ਨਾ ਪਤਾ ਨਹੀਂ ਕੀ ਕਰੀ ਜਾਂਦੀ ਆ, ਬਾਹਲਾ ਹੀ ਟਾਈਮ ਲਾਤਾ, ਪਤਾ ਨਹੀਂ ਤਿਆਰ ਹੋਊਗੀ ਕਿ ਨਾ। ਕਦੋਂ ਦੀ ਮੈਂ ਕਹੀ ਜਾਂਦੀ ਹੈਗੀ, ਕੁੜੇ ਤਿਆਰ ਹੋ ਜਾ, ਤਿਆਰ ਹੋ ਜਾ ਵੀਰ, ਟਾਈਮ ਨਾਲ ਵਗ ਚੱਲਾਂਗੇ। ਦੇਖਾਂ ਬਾਈ ਨੂੰ ਬੋਲ ਮਾਰਾਂ। ਬਾਈ ਜੀ ਆ ਉਰੇ ਆਇਓ, ਬਹਿ ਜਾਓ ਜੀ।
ਹਾਂ, ਦੱਸੋ ਭਾਈ।
ਮੈਂ ਇਹ ਕਹਿੰਦੀ ਸੀ ਬਾਈ ਜੀ, ਉਹ ਕੁੜੀ ਨਾ ਤਿਆਰ ਹੋਈ ਜਾਂਦੀ ਹੈਗੀ ਤੇ ਮੈਂ ਲੈ ਕੇ ਜਾਊਂਗੀ।
ਚਲੋ ਤਿਆਰ ਹੋਣ ਦਾ ਤਾਂ ਭਾਈ ਕੋਈ ਡਰ ਨਹੀਂ, ਲੈ ਕੇ ਕਿਉਂ ਜਾਂਦੇ ਹੋ ਤੁਸੀਂ, ਐਂ ਦੱਸੋ।
ਫਿਰ ਹੁਣ ਲੈ ਕੇ ਤਾਂ ਜਾਵਾਂਗੇ, ਹੋਰ ਕੀ ਕਰਾਂਗੇ ਜੀ ਫਿਰ।
ਮੇਰੀ ਗੱਲ ਸੁਣੋ ਭਾਈ, ਵੀ ਪਹਿਲਾਂ ਤਾਂ ਜਿਹੜਾ ਕੁਛ ਹੋ ਗਿਆ ਨਾ, ਉਹ ਕਿਸੇ ਦੇ ਵੀ ਸਾਰੇ ਦੀ ਗੱਲ ਨਹੀਂ ਹੈ, ਹੋ ਗਿਆ ਤੇ ਉਹ ਗੱਲ ਨੂੰ ਤਾਂ ਆਪਾਂ ਵਾਪਸ ਨਹੀਂ ਲਿਆ ਸਕਦੇ, ਠੀਕ ਹੈ? ਵੀ ਮੈਂ ਬਹੁਤ ਵਧੀਆ ਮੁੰਡਾ ਮੇਰੀ ਨਿਗਾਹ 'ਚ ਹੈਗਾ, ਕੋਈ ਨਸ਼ਾ ਪੱਤਾ ਨਹੀਂ ਕਰਦਾ, ਵਧੀਆ ਕਾਰੋਬਾਰ ਹੈ, ਤੇ ਵੀ ਮੇਰੀ ਸਲਾਹ ਹੈ ਵੀ ਆਪਾਂ ਉਹਦੇ ਨਾਲ ਲਾ ਲਈਏ।
ਦੇਖੋ ਬਾਈ ਜੀ, ਮੈਂ ਤੁਹਾਨੂੰ ਜਿਹੜੀ ਗੱਲ ਕਹੀ ਹੈ ਨਾ ਤਾਂ ਤੁਸੀਂ ਉਹ ਰੱਖਿਓ ਧਿਆਨ 'ਚ। ਤੇ ਨਾਲੇ ਵੀ ਹੁਣ ਨਾ ਪਤਾ ਕੀ ਹੈ, ਮੈਂ ਕੁਛ ਨਹੀਂ ਕਰ ਸਕਦੀ। ਦੇਖੋ ਹੁਣ ਮੈਂ ਆਪਦੇ ਰਿਸ਼ਤੇਦਾਰਾਂ ਦੀ ਰਾਏ ਲਵਾਂਗੀ, ਜਿਹੜਾ ਪਹਿਲਾਂ ਮੈਂ ਕਰ ਲਿਆ ਨਾ ਤੇ ਉਹ ਵੇਲੇ ਨੂੰ ਮੈਂ ਬਹੁਤ ਪਛਤਾਉਣੀ ਆ ਵੀ ਮੈਂ ਕਿਸੇ ਨੂੰ ਤਾਂ ਪੁੱਛਦੀ ਭੈਣ ਭਾਈ ਨੂੰ।
ਇਹ ਨਾ ਜਿਹੜਾ ਕੁਛ ਆਪਾਂ ਕਰ ਸਕਦੇ ਹਾਂ, ਆਪਣੀ ਰਾਏ ਹੈ, ਉਹ ਰਿਸ਼ਤੇਦਾਰਾਂ ਦੀ ਜਿੰਨੀਆਂ ਰਾਇਆਂ ਤੁਸੀਂ ਲਾਓਗੇ ਉਨੀਆਂ ਆਵਾਜ਼ਾਂ ਆਉਣਗੀਆਂ। ਜਿਹੜੀ ਗੱਲ ਆਪਾਂ ਸੁਲਝਾ ਸਕਦੇ ਹਾਂ ਨਾ, ਉਹ ਦੂਸਰੇ ਬੰਦੇ ਨਹੀਂ ਸੁਲਝਾ, ਭਾਵੇਂ ਆਪਣੇ ਲੱਖ ਰਿਸ਼ਤੇਦਾਰ ਨੇ।
ਆਉਣਗਾ ਆਉਣਗਾ ਤਾਂ ਹੈਗਾ ਬਾਈ ਜੀ, ਪਤਾ ਕੀ ਆ, ਹੁਣ ਮੇਰਾ ਮਨ ਨਹੀਂ ਮੰਨਦਾ ਤੇ ਬਾਕੀ ਸਿਰੇ ਹੁਣ ਮੈਂ ਮੇਰੇ ਭਾਈ ਨਾਲ ਰਾਏ ਕਰਦੀ ਆ ਜਾ ਕੇ ਵੀ ਕੀ ਕਹਿੰਦਾ, ਹੁਣ ਰਾਏ ਮੈਂ ਉਸੇ ਦੀ ਲਵਾਂਗੀ।
ਵੀ ਰਾਏ ਲੈਣ ਦਾ ਤਾਂ ਕੋਈ ਡਰ ਨਹੀਂ, ਜਿਹੜੀ ਆਪਾਂ ਰਾਏ ਕਰੀਏ ਤੁਹਾਡੇ ਭਾਈ ਨੂੰ ਵੀ ਇਹ ਗੱਲ ਦੱਸੇ ਵੀ ਐਂ ਕਹਿੰਦੇ ਸੀਗੇ ਉਹ।
ਉਹ ਤਾਂ ਫਿਰ ਹੁਣ ਜਿਵੇਂ ਉਹਨਾਂ ਨੂੰ ਚੰਗਾ ਲੱਗੂ ਦੇਖੋ ਉਹ ਕਰਨਗੇ, ਹੁਣ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ, ਕਿਉਂ ਰਿਸ਼ਤੇਦਾਰਾਂ ਨਹੀਂ ਵੱਡੇ ਹੁੰਦੇ ਆਪਾਂ।
ਤੇ ਤੁਹਾਡੀ ਗੱਲ ਤਾਂ ਹੈ ਨਾ ਇਹ ਠੀਕ, ਜਿਹੜੀ ਗੱਲ ਮੈਂ ਹੁਣ ਚਾਹੁੰਦਾ ਵੀ ਨਾਲੇ ਤਾਂ ਦੇਖੋ ਲੜਕੀ ਇੱਥੇ ਦੀ ਇੱਥੇ ਰਹਿ ਜੂ, ਜਿਹੜੀਆਂ ਗੱਲਾਂ ਹੁਣ ਗਾਹਾਂ ਕਰਦੇ ਆ, ਗਾਹਾਂ ਰਿਸ਼ਤੇਦਾਰੀ ਦੇ ਪੁੱਛ ਦੱਸ ਕਰਨੀ, ਇਹ ਗੱਲਾਂ ਬਹੁਤ ਜਾ ਕੇ ਕਈ ਵਾਰਾਂ ਤੇ ਦੁੱਖ ਲੈ ਕੇ ਬਣ ਜਾਂਦੇ, ਦੁੱਖ ਤਾਂ ਆਪਾਂ ਨੂੰ ਇੱਥੇ ਬਹੁਤ ਹੋ ਗਿਆ, ਠੀਕ ਹੈ ਨਾ। ਪਰ ਹੁਣ ਜਿਹੜਾ ਸਮਾਂ ਮੈਂ ਤੁਹਾਨੂੰ ਦੱਸਦਾ ਵੀ ਆਪਣੇ ਵਾਸਤੇ ਬਹੁਤ ਵਧੀਆ।
ਦੇਖੋ ਬਾਈ ਜੀ, ਨਾ ਤਾਂ ਦੇਖੋ ਮੇਰਾ ਪਹਿਲਾ ਮਨ ਮਿਲਿਆ ਤੇ ਨਾ ਮਿਲਿਆ ਹੁਣ। ਜੇ ਉਹ ਚੱਜ ਦਾ ਹੁੰਦਾ ਤਾਂ ਮੈਂ ਉਸੇ ਨੂੰ ਰੱਖ ਲੈਂਦੀ। ਦੇਖੋ ਧੀ ਨੂੰ ਤਾਂ ਆਪਦੀ ਲੈ ਕੇ ਜਾਊਂਗੀ ਮੈਂ ਤਾਂ ਘਰ Jawayi ਰੱਖੂ। ਨਾਲੇ ਤੁਹਾਨੂੰ ਪਤਾ ਹੀ ਹੈ ਮੇਰੇ ਕੀ ਹੈ ਦੇਖਣ ਨੂੰ, ਇਹੀ ਹੈ, ਇਹੀ ਮੇਰੀ ਦੇਖਭਾਲ ਕਰੂਗੀ।
ਉਹ ਤਾਂ ਤੁਹਾਡੀ ਭਾਈ ਗੱਲ ਠੀਕ ਹੈ, ਇਹ ਜਿਹੜਾ ਦੁੱਖ ਆਪਾਂ ਨੂੰ ਲੱਗਿਆ ਨਾ, ਇੱਕ ਤਾਂ ਬਿਮਾਰੀਆਂ ਹੁੰਦੀਆਂ ਨੇ, ਇੱਕ ਜਿਹੜੀ ਇਹ ਚੀਜ਼ ਹੋਈ ਹੈ ਇਹ ਆਪਣੇ ਹੋ ਗਈ ਉੱਤੋਂ ਦੀ, ਪਤਾ ਨਹੀਂ ਬੱਚੇ ਕਈ ਵਾਰ ਕੀ ਕੁਛ ਕਰਦੇ ਰਹਿੰਦੇ ਨੇ, ਤੇ ਇਹੀ ਆਪਾਂ ਰਲ ਮਿਲ ਕੇ ਕਰ ਲਈਏ ਹੈਂ।
ਰਲ ਮਿਲ ਕੇ ਤਾਂ ਕਿਵੇਂ, ਹੁਣ ਤਾਂ ਨਹੀਂ ਜੀ ਕੋਈ ਵੀ ਗੱਲ ਹੁੰਦਾ ਗਾ, ਬਸ ਹੁਣ ਤਾਂ ਆਪਦੀ ਧੀ ਨੂੰ ਲੈ ਕੇ ਹੀ ਜਾਣਾ ਹੈਗਾ, ਹੁਣ ਨਹੀਂ ਮੈਂ ਛੱਡਦੀ ਇੱਥੇ।
ਤੁਹਾਡਾ ਭਾਈ ਨਾ ਮਨ ਊਂ ਹੀ ਮੁੜਿਆ ਪਿਆ, ਜਿਹਦੇ ਕਰਕੇ ਤੁਸੀਂ ਇੰਨੀ ਜਿੱਦ ਕਰੀ ਜਾਂਦੇ।
ਮਨ ਤਾਂ ਜੀ ਮੋੜ ਤਾਂ ਫਿਰ ਸਾਨੂੰ ਕੀ ਪਤਾ ਸੀ ਵੀ ਐਡਾ ਨਸ਼ੇੜੀ ਨਿਕਲੂਗਾ।
ਉਹ ਇਹ ਆਪਣੇ ਨਾ ਕਿਸੇ ਵੀ ਸਾਰੇ ਦੀ ਗੱਲ ਨਹੀਂ, ਜਵਾਕ ਆ, ਮਾਂ ਬਾਪ ਤਾਂ ਬੜੀ ਕੋਸ ਨਾਲ ਪਾਲਦਾ, ਮੈਂ ਵੀ ਇਸੇ ਤਰ੍ਹਾਂ ਹੀ ਉਹ ਆਪਦੇ ਬੱਚਿਆਂ ਤੋਂ ਹੀ ਵੱਧ ਰੱਖਿਆ ਸੀ, ਪਰ ਹੁਣ ਕੀ ਪਤਾ ਬਾਹਰੋਂ ਕੀ ਕੁਛ ਕਰਦੇ ਰਹਿੰਦੇ ਨੇ ਜਵਾਕ।
ਚਲੋ ਕੋਈ ਨਹੀਂ, ਸਾਰੀਆਂ ਗੱਲਾਂ ਛੱਡੋ, ਦੇਖੋ ਮੇਰੇ ਕੋਲ ਸਾਰਾ ਕੁਛ ਹੈ, ਕੋਈ ਐਂ ਤਾਂ ਹੈ ਹੀ ਨਹੀਂ ਵੀ ਕੁਛ ਹੈ ਹੀ ਨਹੀਂ ਮੇਰੇ ਕੋਲ। ਮੈਂ ਤਾਂ ਆਪਦੀ ਧੀ ਨੂੰ ਪੁੱਤ ਬਣਾ ਕੇ ਆਪਦੇ ਘਰ ਹੀ ਰੱਖੂੰਗੀ।
ਦੀਦੀ।
ਹਾਂ ਵੀਰਪਾਲ, ਹੋ ਗਈ ਤਿਆਰ?
ਹਾਂ, ਮੈਂ ਤਾਂ ਤਿਆਰ ਆ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ, ਬਾਈ ਕਿੱਥੇ ਆ?
ਬਾਈ ਤਾਂ ਇੱਥੇ ਹੀ ਹੋਊਗਾ, ਹੁਣ ਜਾਣਾ ਹੀ ਹੈਗਾ। ਮੈਂ ਤਾਂ ਐਂ ਕਹਿੰਦੀ ਸੀ ਤੈਨੂੰ।
ਹਾਂ ਦੀਦੀ, ਸਾਨੂੰ ਚੜਾ ਆਉਂਦਾ ਬਾਈ ਜਾ ਕੇ।
ਚੱਲ ਚੜਾ ਤਾਂ ਆਊਗਾ, ਵੀ ਕਿਰਾਂ ਚੱਲ ਮੰਮੀ ਵਗ ਜਾਂਦੀ ਹਨਾ, ਵੀ ਅਸੀਂ ਤੈਨੂੰ ਛੱਡ ਆਉਂਦੇ ਜਾਣੀ ਹੈ।
ਦੀਦੀ ਕੋਈ ਨਹੀਂ, ਹੁਣ ਮੰਮੀ ਵੀ ਕੀ ਸੋਚੂਗੀ ਵੀ ਮੈਂ ਲੈਣ ਗਈ ਸੀ ਤੇ ਪਤਾ ਨਹੀਂ ਉਹਨਾਂ ਨੇ ਨਹੀਂ ਤੋਰਿਆ, ਤੁਹਾਡੇ ਤੇ ਗੱਲ ਆਊਗੀ ਸਾਰੀ। ਨਾਲੇ ਜਾਣਾ ਹੀ ਆ, ਅੱਜ ਚੱਲ ਜਾਂ ਚਾਹੇ ਕੱਲ੍ਹ ਚੱਲ ਜਾਂ, ਹੁਣ ਮੇਰਾ ਇੱਥੇ ਕੀ ਆ।
ਕਿਉਂ ਨਹੀਂ ਹੈਗਾ ਯਾਰ, ਤੂੰ ਐਂ ਕਿਉਂ ਕਹਿੰਦੀ? ਤੂੰ ਐਂ ਗੱਲਾਂ ਕਰਦੀ ਹੈ ਨਾ, ਤੂੰ ਮੇਰਾ ਮਨ ਵੀ ਦੁਖੀ ਕਰ ਦਿੰਦੀ ਹੈਗੀ।
ਦੀਦੀ ਫਿਰ ਇਹ ਤਾਂ ਸੱਚਾਈ ਆ, ਗੱਲ ਤਾਂ ਮੇਰੀ ਜਮਾਂ ਸਹੀ ਆ ਵੀ ਇੱਥੇ ਕੋਈ ਹੈ ਹੀ ਨਹੀਂ ਮੇਰਾ ਹੁਣ, ਜਦੋਂ ਚੰਦਰਾ ਉਹੀ ਨਹੀਂ ਰਿਹਾ, ਮੈਂ ਫਿਰ ਇੱਥੇ ਰਹਿ ਕੇ ਹੁਣ ਕੀ ਕਰਨਾ।
ਕੀ ਪਤਾ ਜੇ ਅੱਜ ਅਸੀਂ ਉਦੋਂ ਵਿਆਹ ਤੇ ਨਾ ਜਾਂਦੇ ਤਾਂ ਉਹਨੂੰ ਬਚਾ ਹੀ ਲੈਂਦੇ। ਕੀ ਸਾਨੂੰ ਆਹ ਕੈਮਰੇ ਲਵਾਉਣ ਦੀ ਲੋੜ ਪਈ ਸੀ? ਕੀ ਕੀ ਕੁਛ ਕੀਤਾ ਗੁਰਪ੍ਰੀਤ ਨੇ।
ਕੈਮਰੇ?
ਚੱਲ।
ਕੈਮਰੇ ਕਿੱਥੇ ਲੱਗੇ ਆ? ਆਪਣੇ ਘਰ 'ਚ ਤਾਂ ਕੋਈ ਕੈਮਰਾ ਨਹੀਂ ਲੱਗਿਆ।
ਚੱਲ ਛੱਡ ਪਰਾਂ ਵੀਰਪਾਲ, ਕੈਮਰੇ ਦੀ ਗੱਲ ਨਹੀਂ ਹੈਗੀ ਨਾ, ਗੱਲ ਤਾਂ ਐ ਵੀ ਬੰਦਾ ਗਿਆ ਨਹੀਂ ਲੱਭਦਾ ਨਾ ਮੁੜ ਕੇ।
ਓਹੋ, ਉਹ ਤਾਂ ਠੀਕ ਆ। ਨਹੀਂ ਦੀਦੀ, ਮੈਂ ਤਾਂ ਊਂ ਗੱਲ ਕਰਦੀ ਆ, ਮੈਂ ਕਿਹਾ ਮੈਨੂੰ ਤਾਂ ਅੱਜ ਤੱਕ ਪਤਾ ਹੀ ਨਹੀਂ ਵੀ ਆਪਣੇ ਕੋਈ ਕੈਮਰੇ ਵੀ ਹੈਗੇ ਆ।
ਹੁਣ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਵੀਰਪਾਲ, ਹਨਾ, ਜਦੋਂ ਬੰਦਾ ਵਗ ਜੇ ਨਾ ਉਦੋਂ ਬਾਅਦ ਐਂ ਲੱਗਦਾ ਵੀ ਯਾਰ ਆਪਾਂ ਕੀ ਕੀ ਕੁਛ ਕਰਦੇ ਰਹੇ ਹਨਾ।
ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ? ਨਾਲੇ ਕੈਮਰੇ ਕਿੱਥੇ ਲੱਗੇ ਆ? ਮੈਂ ਤਾਂ ਨਹੀਂ ਕਦੇ ਦੇਖੇ। ਫਿਰ ਵੀ ਮੈਨੂੰ ਦੱਸੋ ਤਾਂ ਸਹੀ ਤੁਸੀਂ।
ਉਹ ਤਾਂ ਐਂ ਸੀਗਾ ਯਾਰ, ਕੀ ਦੱਸਾਂ ਤੈਨੂੰ, ਗੁਰਪ੍ਰੀਤ ਨੇ ਨਾ ਆਨਲਾਈਨ ਆਰਡਰ ਕਰਕੇ ਨਾ ਕੋਈ ਛੋਟਾ ਜਿਹਾ ਕੈਮਰਾ ਮੰਗਵਾਇਆ ਹੋਣਾ, ਕੋਈ ਚਿੱਪ ਵਾਲਾ।
ਅੱਛਾ।
ਉਹ ਲਵਾਇਆ ਹੋਣਾ ਵਿਹੜੇ 'ਚ, ਕਹਿੰਦਾ ਸੀ ਬੱਲਬ ਜਿਹੇ 'ਚ ਲਵਾਇਆ ਵਾ, ਪਤਾ ਨਹੀਂ ਇਸ ਤਾਂ ਹੁਣ ਉਹ ਵੀ ਨਹੀਂ ਦੇਖਿਆ ਗਾ। ਹੁਣ ਕੀ ਫਾਇਦਾ ਕੈਮਰਿਆਂ ਦਾ, ਐਂ ਡਰ ਰਹਿੰਦਾ ਸੀ ਵੀ ਕੋਈ ਚੀਜ਼ ਨਾ ਚੱਕ ਕੇ ਲੈ ਜੇ, ਹੁਣ ਕੌਣ ਚੀਜ਼ਾਂ ਚੱਕਣ ਵਾਲਾ।
ਹਾਂ, ਇਹ ਤਾਂ ਹੈਗਾ। ਵਿਹੜੇ 'ਚ ਲਾਇਆ ਸੀਗਾ ਕੈਮਰਾ?
ਹਾਂ, ਵਿਹੜੇ 'ਚ ਉਦੋਂ ਯਾਰ ਆਪਣੇ ਇੱਕ ਦੋ ਵਾਰੀ ਬਾਲਟੀ ਬੱਠਲ ਜਿਹੀ ਪਤਾ ਨਹੀਂ ਸਣੀ ਚੱਕ ਕੇ ਲੈ ਕੇ ਗਿਆ ਸੀ, ਪਤਾ ਨਹੀਂ ਕੋਈ ਹੋਰ ਨਸ਼ੇੜੀ ਚੱਕ ਕੇ ਲੈ ਕੇ ਗਿਆ ਸੀਗਾ।
ਸਹੀ ਗੱਲ ਆ, ਉਦੋਂ ਤਾਂ ਨਾ ਐਂ ਲੱਗਦਾ ਸੀਗਾ ਵੀ ਇਹਨੂੰ ਰੋਕੀਏ।
ਉਹ ਤਾਂ ਉਹੀ ਤਾਂ ਗੱਲ ਹੈ, ਜਦੋਂ ਕੋਈ ਚੀਜ਼ ਚੱਕੀ ਜਾਂਦੀ ਸੀ ਫਿਰ ਸ਼ੱਕ ਤਾਂ ਸਣੀ ਤੇ ਜਾਂਦਾ ਸੀ ਨਾ ਆਪਾਂ ਨੂੰ।
ਸਹੀ ਗੱਲ ਆ। ਚੱਲ ਕੋਈ ਨਹੀਂ, ਇਹ 'ਚ ਗਲਤ ਵੀ ਕੀ ਆ, ਕੈਮਰਾ ਤਾਂ ਲਵਾਉਣਾ ਬਣਦਾ ਹੀ ਸੀਗਾ।
ਪਰ ਹੁਣ ਨਾ ਕਦੇ ਕਦੇ ਪਛਤਾਵਾ ਜਿਹਾ ਹੁੰਦਾ ਵੀ ਹਨਾ ਕੀ ਕੁਛ ਕਰਦੇ ਫਿਰਦੇ ਰਹਿੰਦੇ ਹਾਂ ਆਪਾਂ ਹਨਾ, ਕੀ ਕੁਛ ਹੋ ਜਾਂਦਾ ਗਾ।
ਪਰ ਦੀਦੀ, ਤੁਸੀਂ ਪਹਿਲਾਂ ਤਾਂ ਨਹੀਂ ਕਦੇ ਵੀ ਗੱਲ ਕਰੀ ਵੀ ਆਪਣੇ ਕੈਮਰਾ ਲੱਗਿਆ ਗਾ।
ਮੈਨੂੰ ਨਾ ਯਾਰ ਗੁਰਪ੍ਰੀਤ ਨੇ ਮਨਾ ਕਰਤਾ ਸੀਗਾ।
ਫਿਰ ਬੱਲਬ 'ਚ ਹੀ ਕਾਹਤੋਂ ਲਾਇਆ ਤੁਸੀਂ? ਕਿਤੇ ਬਾਹਰ ਲਾ ਦੇਣਾ ਸੀ।
ਚੀਜ਼ਾਂ ਤਾਂ ਫਿਰ ਆਪਣੇ ਵਿਹੜੇ 'ਚ ਹੀ ਖੜੀਆਂ ਹੁੰਦੀਆਂ ਨੇ ਨਾ, ਕਈ ਵਾਰੀ ਆਪਾਂ ਘਰੇ ਨਹੀਂ ਹੁੰਦੇ। ਤੈਨੂੰ ਮਾਰ ਕੇ ਉਹਦੇ ਤੇਰੀਆਂ ਬਾਲੀਆਂ ਖੋਹ ਕੇ ਲੈ ਗਿਆ, ਉਸ ਡਰ ਦੇ ਮਾਰੇ ਤੋਂ ਲਵਾਈਆਂ ਸੀ ਉਹਨੇ।
ਹਾਂ। ਹਾਂ, ਠੀਕ ਆ।
ਹਾਂ, ਚੱਲ ਐਂ ਕਰ ਫਿਰ, ਮੈਂ ਤੇਰੇ ਬਾਈ ਨੂੰ ਕਹਿੰਦੀ ਹੈਗੀ ਤੇ ਤੈਨੂੰ ਛੱਡ ਆਊਗਾ ਜਾ ਕੇ, ਠੀਕ ਹੈ?
ਚੱਲ ਕੋਈ ਗੱਲ। ਹਾਂ, ਨਹੀਂ, ਮੇਰੀ ਗੱਲ ਤਾਂ ਸੁਣੋ। ਬਾਈ ਕੋਈ ਕੰਮ ਕੁੰਮ ਗਿਆ ਗਾ?
ਨਾ ਨਾ, ਇੱਥੇ ਹੀ ਹੋਣਗੇ, ਬਾਹਰ ਹੋਣਗੇ।
ਅੱਛਾ, ਚੱਲ ਕੋਈ ਨਹੀਂ, ਜੇ ਉਹ ਕੋਈ ਕੰਮ ਕਰਦੇ ਆ।
ਹਾਂ ਹਾਂ। ਚੱਲ ਵੀਰਪਾਲ, ਮੈਂ ਫੇਰ ਗੱਲ ਸੁਣਦੀ ਹਾਂ ਤੇਰੇ, ਮੈਂ 2 ਮਿੰਟ ਆ।
ਠੀਕ ਆ। ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕੈਮਰਾ ਲੱਗਿਆ ਇੱਥੇ। ਫੇਰ ਤਾਂ ਵਿੱਚ ਸਾਰਾ ਕੁਛ ਹੀ ਆਇਆ ਹੋਊਗਾ। ਇਹਨਾਂ ਨੂੰ ਤਾਂ ਪਤਾ ਲੱਗ ਜੂਗਾ ਵੀ ਮੈਂ ਤੇ ਮੰਮੀ ਨੇ ਸਨੀ ਨੂੰ ਮਾਰਿਆ। ਨਹੀਂ ਨਹੀਂ, ਕੋਈ ਨਹੀਂ, ਸ਼ੁਕਰ ਆ ਮੈਨੂੰ ਪਹਿਲਾਂ ਹੀ ਪਤਾ ਲੱਗ ਗਿਆ ਵੀ ਬੱਲਬ 'ਚ ਕੈਮਰਾ ਲੱਗਿਆ ਹੋਇਆ। ਮੈਂ ਕੋਈ ਹੱਲ ਕਰਦੀ ਹਾਂ। ਨਾਲੇ ਜੇ ਮੈਂ ਵਗ ਗਈ ਫਿਰ ਮਗਰੋਂ ਇਹ ਦੇਖ ਲੈਣਗੇ। ਨਹੀਂ ਨਹੀਂ ਨਹੀਂ, ਮੈਂ ਨਹੀਂ ਜਾਂਦੀ ਕਿਤੇ ਵੀ, ਕਾਹਦੇ ਵਾਸਤੇ ਜਾਣਾ।
ਭਾਈ ਦੇਖ ਲਓ ਹੁਣ ਜਿਵੇਂ ਤੁਸੀਂ ਜਿੱਦ ਹੀ ਕਰੀ ਬੈਠੇ ਹੋ, ਤੁਹਾਡੀ ਮਰਜ਼ੀ ਹੈ।
ਮਰਜ਼ੀ ਤਾਂ ਫਿਰ ਹੈਗੀ ਹੈ ਜੀ, ਹੁਣ ਬਸ ਕੁੜੀ ਤਿਆਰ ਹੋਈ ਜਾਂਦੀ ਹੈ ਤੇ ਮੈਂ ਲੈ ਕੇ ਹੀ ਜਾਂਦੀ ਹਾਂ ਹੁਣ ਤਾਂ।
ਚਲੋ ਠੀਕ ਹੈ ਫਿਰ, ਮੈਂ ਹੁਣ ਇੰਨੀ ਜਿੱਦ ਦੇ ਵਿੱਚ ਕੁਛ ਕਹਿ ਨਹੀਂ ਸਕਦਾ ਤੁਹਾਨੂੰ।
ਚਲੋ ਤੇ ਹੁਣ ਮੁੰਡੇ ਨੂੰ ਕਹਿ ਦਿਓ ਫਿਰ ਸਾਨੂੰ ਛੱਡ ਆਊਗਾ।
ਕੋਈ ਨਹੀਂ, ਕਹਿ ਦਿੰਦੇ ਹਾਂ।
ਹਾਂ, ਕਹੋ ਮੁੰਡੇ ਨੂੰ ਤੇ ਮੈਂ ਦੇਖਦੀ ਵੀ ਤਿਆਰ ਹੋ ਗਈ ਕੁੜੀ। ਵੀਰਪਾਲ, ਕੁੜੇ ਵੀਰਪਾਲ।
ਆਪਾਂ ਵੀ ਹੁਣ ਕੀ ਕਰ ਸਕਦੇ ਹਾਂ, ਧੀ ਦਾ ਦੁੱਖ ਨਹੀਂ ਝੱਲਿਆ ਜਾਂਦਾ ਕਿਸੇ ਤੋਂ। ਜੇ ਹੁਣ ਮੈਂ ਜ਼ਿਆਦਾ ਜ਼ੋਰ ਪਾਊਂ ਤੇ ਉਹ ਗੱਲ ਵੀ ਇਹ ਮੰਨਦੇ ਨਹੀਂ। ਚਲੋ ਦੇਖ ਲੈਣ ਦੇ ਹੁਣ ਕਿਹੜਾ ਕੀ ਕਰਿਆ ਜਾ ਸਕਦਾ ਇਹਨਾਂ ਗੱਲਾਂ ਦੇ ਵਿੱਚ।
ਹਾਂ ਬਈ, ਫਰਕ ਤਾਂ ਹੁੰਦਾ ਹੀ ਆ ਹੁਣ। ਹੁਣ ਕਿੱਥੇ ਚੱਲ ਘਰੇ ਤਾਂ ਰਹਿੰਦਾ ਸੀਗਾ ਭਰਾ ਮੇਰਾ, ਹੁਣ ਸਹਾਰਾ ਤਾਂ ਹੁੰਦਾ ਹੀ ਹੈਗਾ। ਹੁਣ ਤਾਂ ਜਿਹੜੇ ਹੁਣ ਜਿੰਨੀ ਕੁ ਰੱਬ ਦੀ ਲਿਖੀ ਸੀਗੀ ਉਹੀ ਗੱਲ ਭੁਗਤ ਗਿਆ। ਆਪਦੇ ਲੱਛਣ ਨਹੀਂ ਸੁਧਾਰੇ ਬਈ, ਮੌਤ ਵੀ ਕੀ ਕਰੇ। ਹਾਂ, ਇਹ ਗੱਲ ਤਾਂ ਹੈਗੀ ਆ। ਹੁਣ ਫਿਰ ਕੀਤਾ ਵੀ ਕੀ ਜਾਵੇ, ਜੇ ਕੋਈ ਬੱਸ ਚੱਲਦਾ ਫਿਰ ਤਾਂ ਉਹੀ ਗੱਲ ਭਈ ਰੋਕ ਵੀ ਲੈਂਦੇ। ਚੱਲ ਠੀਕ ਆ, ਮੈਂ ਰੁੱਕ ਕੇ ਗੱਲ ਕਰਦਾ ਤੇਰੇ ਨਾਲ।
ਮੇਰੀ ਗੱਲ ਸੁਣਿਓ, ਕਿਹਦਾ ਫੋਨ ਸੀਗਾ?
ਹੂੰ। ਇਹ ਤਾਂ ਆਪਣਾ ਗੁੜ ਚਾਲੇ ਆੜਤੀ ਦਾ ਸੀਗਾ।
ਹਾਂ ਅੱਛਾ, ਹੁਣ ਤਾਂ ਫੋਨ ਵੀ ਨਹੀਂ ਖੜਾ ਛੱਡ ਰਹੇ। ਉਹ ਮੈਂ ਕਹਿੰਦੀ ਸੀਗੀ, ਵੀਰਪਾਲ ਤਿਆਰ ਹੋਈ ਬੈਠੀ ਸੀਗੀ, ਨਾਲੇ ਉਹਦੀ ਮੰਮੀ ਕਹਿੰਦੇ ਜਾਣਾ ਗਾ। ਮੈਂ ਕਿਹਾ ਤੁਸੀਂ ਚੜਾਏ ਆਉਂਦੇ ਹਨਾ, ਕਿੱਧਰ ਤੁਰ ਕੇ ਜਾਣਗੇ, ਔਖਾ ਹੋ ਜਾਊ ਉਹਨਾਂ ਨੂੰ।
ਮੰਨੀ ਨਹੀਂ ਫਿਰ ਵੀਰਪਾਲ? ਅਸਲ ਵੀਰਪਾਲ ਮੰਨ ਵੀ ਜਾਂਦੀ, ਮੈਨੂੰ ਲੱਗਦਾ ਉਹਦੀ ਮੰਮੀ ਨਹੀਂ ਨਾ ਪੈਰ ਤੇ ਪਾਣੀ ਪੈਣ ਦੇਣਾ।
ਮੰਨ ਤਾਂ ਜਾਂਦੀ ਵੀ, ਪਰ ਹੁਣ ਜੇ ਦੇਖਿਆ ਵੀਰਪਾਲ ਪੱਖੋਂ ਦੇਖਿਆ ਜਾਵੇ ਤਾਂ ਉਹਦਾ ਜੀ ਵੀ ਇੱਥੇ ਕਿਵੇਂ ਲੱਗੂ ਹਨਾ। ਚੱਲ ਆਪਣਾ ਤਾਂ
ਉਹ ਚੱਲ ਬੰਦਾ ਹਫਤਾ 20 ਦਿਨ ਤਾਂ ਲੰਘਣ ਦੇਵੇ।
ਉਹ ਤਾਂ ਠੀਕ ਹੈ, ਹੁਣ ਫਿਰ ਜਦੋਂ ਅਗਲੀ ਨੇ ਕਾਹਲੀ ਮਚਾ ਰੱਖੀ ਹੈ, ਜੇ ਹੁਣ ਆਪਾਂ ਧੱਕੇ ਨਾਲ ਰੱਖਦੇ ਹਾਂ, ਕੱਲ੍ਹ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ ਫਿਰ ਵੀ ਆਪਣੇ ਤੇ ਹੀ ਆਊਗੀ। ਚੱਲ ਜੇ ਉਹਦੀ ਮਾਂ ਲੈ ਕੇ ਜਾਂਦੀ ਹੈ ਹਨਾ।
ਚੱਲ ਫਿਰ ਦੇਖ ਲੈਣਾ, ਫਿਰ ਛੱਡ ਆਉਣਾ, ਹੋਰ ਕੀ ਆ।
ਹੋਰ ਬਾਪੂ ਜੀ ਨੇ ਵੀ ਬਥੇਰਾ ਸਮਝਾਇਆ ਸੀਗਾ, ਤੜਕੇ ਉਹਦੀ ਮੰਮੀ ਨੂੰ ਸਮਝਾਈ ਜਾਂਦੇ ਸੀ ਬੈਠੇ ਵੀ ਚੱਲ ਭਾਈ ਅਸੀਂ ਆਪਦੀ ਧੀ ਬਣਾ ਕੇ ਰੱਖਾਂਗੇ, ਚੱਲ ਅੱਗੇ ਤੋਰ ਦਾਂਗੇ ਹਨਾ। ਪਰ ਹੁਣ ਜਦੋਂ ਉਹਦੀ ਮੰਮੀ ਮੰਨਦੀ ਨਹੀਂ, ਉਹ ਕਹਿੰਦੀ ਮੇਰਾ ਇੱਥੇ ਚਿੱਤ ਹੀ ਨਹੀਂ ਮੰਨਦਾ ਹਨਾ।
ਹਾਂ, ਉਹ ਤਾਂ ਮੈਂ ਸੁਣੀ ਜਾਂਦਾ ਸੀਗਾ, ਕਹੀ ਜਾਂਦੀ ਡੈਡੀ ਨੂੰ।
ਫਿਰ ਹੁਣ ਕੀਤਾ ਵੀ ਕੀ ਜਾਵੇ।
ਚੱਲ ਫਿਰ ਮੈਂ ਛੱਡ ਆਉਣਾ ਉਹਨਾਂ ਨੂੰ।
ਹੋਰ ਛੱਡ ਆਓ।
ਰੋਟੀ ਬਣੀ ਪਈ ਆ?
ਰੋਟੀ ਵੀ ਬਣੀ ਪਈ ਹੈਗੀ, ਪਹਿਲਾਂ ਛੱਡ ਆਉਂਦੀ।
ਮੈਂ ਕਹਣਾ ਮੈਂ ਰੋਟੀ ਖਾ ਕੇ ਛੱਡ ਆਉਂਦਾ।
ਚੱਲ ਦੇਖ ਲਊ, ਤਾਂ ਤਿਆਰ ਤਾਂ ਹੋਈ ਬੈਠੀਆਂ ਨੇ।
ਚੱਲ ਫਿਰ ਮੈਂ ਛੱਡ ਆਉਣਾ ਗਾ, ਫਿਰ ਆ ਕੇ ਖਾਊਂਗਾ।
ਹਾਂ। ਹੋਰ।
ਚੱਲ।
ਵੀਰਪਾਲ, ਕੁੜੇ ਵੀਰਪਾਲ।
ਹਾਂ ਮੰਮੀ।
ਆ ਜਾ ਹੁਣ।
ਕੀ ਆ?
ਹਜੇ ਤਿਆਰ ਨਹੀਂ ਸੋਈ ਤੂੰ?
ਤਿਆਰ ਤਾਂ ਹੋ ਗਈ ਮੈਂ।
ਚੱਲ ਫਿਰ ਚੱਲੀਏ ਹੁਣ, ਵੇਲਾ ਹੋ ਜਾਂਦਾ।
ਮੰਮੀ, ਮੈਂ ਨਾ ਐਂ ਕਹਿੰਦੀ ਸੀਗੀ, ਮੰਮੀ ਮੇਰਾ ਜੀ ਜਾ ਨਹੀਂ ਕਰਦਾ ਸੀ ਜਾਣ ਨੂੰ।
ਕੁੜੇ ਵੀ ਤੜਕੇ ਤੋਂ ਤੂੰ ਤਿਆਰ ਹੋਈ ਬੈਠੀ ਐ ਤੇ ਆ ਹੁਣ ਤੂੰ ਮੌਕੇ ਤੇ ਖੜੀ ਨਹੀਂ ਜਵਾਬ ਦੇਤਾ ਕਿ ਮੈਂ ਜਾਂਦੀ ਨਹੀਂ।
ਕੋਈ ਨਹੀਂ ਮੰਮੀ, ਮੈਂ ਨਾ ਕਦੇ ਫੇਰ ਆ ਜਾਊਂਗੀ, ਤੂੰ ਵਗ ਜਾ, ਮੈਂ ਅੱਜ ਨਹੀਂ ਜਾਂਦੀ, ਮੇਰਾ ਨਾ ਜੀ ਨਹੀਂ ਕਰਦਾ ਬਸ।
ਨਾ ਇਹੋ ਜਿਹਾ ਕੀ ਹੋ ਗਿਆ ਤੈਨੂੰ ਜਿਹੜੀ ਤੂੰ ਮਿੰਟ 'ਚ ਹੀ ਬਦਲ ਗਈ?
ਲੈ ਮੰਮੀ, ਕੋਈ ਧੱਕਾ ਗਾਉਣ ਮੈਂ ਕਹੀ ਤਾਂ ਜਾਂਦੀ ਆ ਮੈਂ ਨਹੀਂ ਜਾਣਾ।
ਚੱਲ ਮਾਸੀ, ਜੇ ਨਹੀਂ ਜਾਂਦੀ ਹੈਗੀ, ਮੇਰੀ ਗੱਲ ਸੁਣੋ, ਕੋਈ ਨਹੀਂ, ਲਾ ਲੈਣ ਦੇ 2-4 ਦਿਨ ਇਹਨੂੰ ਹੋਰ।
ਵੇ ਭਾਈ 2-4 ਦਿਨ ਤਾਂ ਲਾ ਲੂਗੀ, ਮੈਂ ਕਹਿੰਦੀ ਚੱਲ ਮਨ ਹੋਰ ਹੋ ਜਾਂਦਾ ਜੇ ਵਗ ਜੇ 4 ਦਿਨ ਉੱਥੇ ਮੇਰੇ ਨਾਲ।
ਫਿਰ ਤੁਸੀਂ ਧੱਕਾ ਕਾਹਨੂੰ ਕਰਦੇ ਹੋ?
ਕੋਈ ਨਹੀਂ ਮੰਮੀ।
ਭੈਣ ਜੀ, ਮੈਂ ਤੁਹਾਨੂੰ ਸਮਝਾਇਆ ਤਾਂ ਸੀਗਾ, ਫੇਰ ਵੀ ਮੈਂ ਤੁਹਾਡੀ ਗੱਲ ਨਹੀਂ ਮੋੜੀ ਹੈਂ। ਹੁਣ ਜਦੋਂ ਉਹ ਲੜਕੀ ਆਪ ਕਹੀ ਜਾਂਦੀ ਹੈ, ਫਿਰ ਤੁਸੀਂ ਕਿਉਂ ਜਿੱਦ ਕਰਦੇ ਹੋ?
ਚੱਲ ਚੰਗਾ, ਉਰੇ ਆ, ਮੇਰੀ ਗੱਲ ਸੁਣ ਆ ਕੇ। ਗੱਲ ਤਾਂ ਸੁਣ ਸਕਦੀ ਐ, ਮੈਂ ਜੰਮਿਆ ਤੈਨੂੰ ਆਖਰ ਨੂੰ।
ਹਾਂ ਮੰਮੀ, ਇੱਥੇ ਹੀ ਦੱਸ ਦੇ ਨਾ।
ਇੱਥੋਂ ਕੋ ਦੱਸ ਦੇ, ਤੂੰ ਉੱਧਰ ਆ, ਸੌ ਗੱਲ ਹੁੰਦੀ ਐ ਕੋਈ ਪਰਦੇ ਦੀ।
ਚੱਲ ਸੁਣ ਲੈ ਭਾਈ ਤੂੰ ਗੱਲ, ਇਹ ਤਾਂ ਜਿੱਦ ਕਰੀ ਜਾਂਦੀ ਹੈ ਹੁਣ ਐਵੇਂ।
ਆ ਜਾ ਆ ਜਾ। ਨਾ ਮੇਰਾ ਇੰਨਾ ਵੀ ਜ਼ੋਰ ਨਹੀਂ, ਮੈਂ ਤੈਨੂੰ ਜਨਮ ਦਿੱਤਾ, ਤੂੰ ਮੇਰੀ ਬੇਇੱਜ਼ਤੀ ਕਰਦੀ ਐ ਸਾਰਿਆਂ ਦੇ ਸਾਹਮਣੇ।
ਮੰਮੀ, ਮੈਂ ਕੀ ਬੇਇੱਜ਼ਤੀ ਕਰੀ ਆ? ਮੈਂ ਤੈਨੂੰ ਕਹਿ ਤਾਂ ਦਿੱਤਾ ਵੀ ਮੇਰਾ ਨਹੀਂ ਮਨ ਕਰਦਾ, ਕੋਈ ਨਹੀਂ ਮੈਂ ਫੇਰ ਆ ਜਾਊਂਗੀ ਕਦੇ। ਮੈਂ ਕਿਹੜਾ ਕਹਿੰਦੀ ਆ ਵੀ ਮੈਂ ਆਉਂਦੀ ਨਹੀਂ ਮੁੜ ਕੇ।
ਨਾ ਆਹ ਬੇਇੱਜ਼ਤੀ ਨਹੀਂ ਹੋਈ? ਤੜਕੇ ਤਾਂ ਤਿਆਰ ਸੀਗੀ, ਆਖੇ ਮੈਂ ਚੱਲੂਗੀ ਚੱਲੂਗੀ, ਤੇ ਹੁਣ ਸਾਰਿਆਂ ਦੇ ਸਾਹਮਣੇ ਕਹਿੰਦੀ ਮੈਂ ਤਾਂ ਜਾਂਦੀ ਨਹੀਂ।
ਫਿਰ ਮੰਮੀ, ਇਹ ਚ ਕੀ ਬੇਇੱਜ਼ਤੀ ਵਾਲੀ ਗੱਲ ਆ ਜਦੋਂ ਮੈਂ ਨਹੀਂ ਜਾਣਾ?
ਮੈਂ ਤਾਂ ਵੀਰ ਬੇਇੱਜ਼ਤੀ ਮੰਨਦੀ ਆ, ਤੂੰ ਨਹੀਂ ਮੰਨਦੀ ਇਸ ਗੱਲ ਦੀ ਬੇਇੱਜ਼ਤੀ।
ਮੰਮੀ, ਮੇਰਾ ਦਿਮਾਗ ਨਾ ਖਰਾਬ ਕਰ, ਕੋਈ ਨਹੀਂ ਫਿਰ ਮੰਨੀ ਜਾ ਬੇਇੱਜ਼ਤੀ।
ਨਹੀਂ ਦਿਮਾਗ ਤੇਰਾ ਨਹੀਂ ਖਰਾਬ ਹੋਇਆ, ਦਿਮਾਗ ਮੇਰਾ ਖਰਾਬ ਹੋਇਆ ਹੈ। ਤੂੰ ਉਦੋਂ ਤਾਂ ਮੈਂ ਤੈਨੂੰ ਐਂ ਕਰ ਦੂੰ, ਮੈਂ ਤੈਨੂੰ ਐਂ ਸਾਂਭੂਗੀ, ਆ ਹੁਣ ਤੂੰ ਮੇਰੇ ਨਾਲ ਵੀ ਤੁਰਦੀ।
ਮੈਨੂੰ ਨਹੀਂ ਪਤਾ, ਜੋ ਮਰਜ਼ੀ ਕਹੀ ਜਾ, ਮੈਂ ਇੱਕ ਵਾਰੀ ਕਹਿ ਤਾ ਨਾ ਨਹੀਂ ਜਾਣਾ ਤਾਂ ਬਸ ਮੈਂ ਨਹੀਂ ਜਾਣਾ।
ਨਹੀਂ ਮੇਰੀ ਗੱਲ ਸੁਣ, ਜਾਣਾ ਕਿਉਂ ਨਹੀਂ ਹੈ? ਕੀਤਾ ਤਾਂ ਕੀ ਗਾਣ ਪੈਗਾ, ਜੇ ਕੋਈ ਗੱਲ ਹੋ ਗਈ, ਤੇਰੇ ਮੂੰਹ ਚੋਂ ਕੋਈ ਨਿੱਕੀ ਗੱਲ ਨਿਕਲ ਗਈ, ਨਹੀਂ ਤੇਰਾ ਕੀ ਬੱਟੀ ਦਾ ਕਲੀ ਦਾ ਇੱਥੇ ਕੀ ਬਣੂ ਤੇਰੇ ਨਾਲ?
ਮੰਮੀ, ਕੁਛ ਨਹੀਂ ਬਣਦਾ, ਨਾਲੇ ਕੀ ਗੱਲ ਮੂੰਹ ਚੋਂ ਨਿਕਲ ਜੂਗੀ? ਮੈਂ ਕੋਈ ਐਡੀ ਕਮਲੀ ਆ ਵੀ ਐਂ ਗੱਲ ਮੂੰਹ ਚੋਂ ਕੱਢ ਦੂੰਗੀ? ਕਿਸੇ ਨੂੰ ਨਾ ਮੈਂ ਕੁਛ ਨਹੀਂ ਦੱਸਦੀ, ਐਵੇਂ ਤੂੰ ਵਾਧੂ ਦੀ ਟੈਨਸ਼ਨ ਨਾ ਲੈ, ਨਾਲੇ ਮੈਨੂੰ ਟੈਨਸ਼ਨ ਦੇਈ ਜਾਨੀ, ਮੈਂ ਤਾਂ ਪਹਿਲਾਂ ਹੀ ਬਹੁਤ ਟੈਨਸ਼ਨ 'ਚ ਆ।
ਲੈ ਕਹਿੰਦੀ ਮੰਮੀ ਤੂੰ ਟੈਨਸ਼ਨ ਨਾ ਲੈ, ਨਹੀਂ ਹੋਰ ਉਦੋਂ ਤੋਂ ਕੀ ਟੈਨਸ਼ਨ ਹੋਊਗੀ?
ਮੰਮੀ, ਤੈਨੂੰ ਕੀ ਲੱਗਦਾ ਆਪਾਂ ਚੁੱਪ ਕਰਕੇ ਇੱਥੋਂ ਵਗ ਜਾਂਗੇ ਤਾਂ ਕਦੇ ਵੀ ਕਿਸੇ ਨੂੰ ਕੁਛ ਨਹੀਂ ਪਤਾ ਲੱਗਣਾ? ਆਪਣੀ ਨਾ ਇਸੇ 'ਚ ਹੀ ਭਲਾਈ ਆ, ਮੈਨੂੰ ਰਹਿ ਲੈਣ ਦੇ ਇੱਥੇ 4 ਦਿਨ, ਕੁਛ ਨਹੀਂ ਹੁੰਦਾ।
ਤੂੰ ਤਾਂ ਫਿਰ ਹੁਣ ਆਪਦੀ ਮਰਜ਼ੀ ਕਰੇਂਗੀ।
ਤੇ ਮਰਜ਼ੀ ਵਾਲੀ ਇਹ 'ਚ ਕੀ ਗੱਲ ਆ? ਆਪਣੀ ਦੋਨਾਂ ਦੀ ਮਰਜ਼ੀ ਆ। ਨਾਲੇ ਮੇਰੀ ਗੱਲ ਸੁਣ ਲੈ ਮੰਮੀ, ਬਸ ਮੈਂ ਨਾ ਤੈਨੂੰ ਹਜੇ ਕੁਛ ਨਹੀਂ ਦੱਸ ਸਕਦੀ।
ਪਤਾ ਨਹੀਂ ਕੀ ਗੱਲ ਹੋ ਗਈ।
ਚੱਲ ਕਰ ਲੈਣ ਦੇ, ਕੋਈ ਨੀ।
ਉਹ ਪੁੱਤ ਗੱਲ ਭਾਈ ਪੁੱਤ ਕੁਛ ਨਹੀਂ ਹੋਈ, ਕਿ ਮੈਨੂੰ ਤਾਂ ਐਂ ਲੱਗਦਾ ਵੀ ਉਹ ਕੁੜੀ ਦੀ ਵੀ ਕੋਈ ਗੱਲ ਨਾ ਸਮਝ ਆ ਗਈ ਹੋਣੀ ਹੈ, ਉਹਨੂੰ ਸੁਣਨੀ ਹੋਣੀ ਹੈ ਗੱਲ। ਜਦੋਂ ਮੈਂ ਆਖਿਆ ਸੀ ਨਾ ਉਹਨੂੰ ਮਾਈ ਨੂੰ ਵੀ ਮੁੰਡਾ ਮੇਰੀ ਨਿਗਾਹ 'ਚ ਹੈ, ਕੁਛ ਖਾਂਦਾ ਨਹੀਂ ਪੀਂਦਾ ਨਹੀਂ, ਵੀ ਤੂੰ ਜਿੱਦ ਨਾ ਕਰ।
ਹਾਂਜੀ।
ਮੈਨੂੰ ਤਾਂ ਇਹੀ ਲੱਗਦਾ ਵੀ ਉਹ ਕੁੜੀ ਨੇ ਤਾਂ ਹੀ ਜਵਾਬ ਦਿੱਤਾ ਜਾਣ ਨੂੰ।
ਹਾਂ,
ਹਾਂ, ਉਹੀ ਗੱਲ ਆ ਬਾਪੂ ਜੀ, ਤੜਕੇ ਤਾਂ ਤਿਆਰ ਹੋਈ ਬੈਠੀ ਸੀ ਵੀ ਇੱਕੋ ਦਮ ਜਵਾਬ ਜਿਹਾ ਦੇਤਾ ਹਨਾ।
ਹਾਂ ਹਾਂ,
ਮੁੰਡਾ ਤਾਂ ਖੈਰ ਵਧੀਆ ਗਾ ਉਹ ਜਿਹੜੀ।
ਨਹੀਂ ਉਹ ਤਾਂ ਗੱਲ ਪੁੱਤ ਤੇਰੀ ਠੀਕ ਹੈ, ਪਰ ਇਹ ਵੀ ਵਧੀਆ ਹੋਇਆ ਜੋ ਕੋਈ ਕੁੜੀ ਨੇ ਜਵਾਬ ਦਿੱਤਾ ਨਾਲ ਜਾਣ। ਉਹਦੀ ਮਾਂ ਤਾਂ ਹੁਣ ਮੈਨੂੰ ਵੀ ਕਹਿੰਦੀ ਸੀ ਮੈਂ ਲੈ ਕੇ ਜਾਊਂ, ਤੇ ਕੁੜੀ ਤੇ ਵੀ ਗੁੱਸਾ ਕਰਿਆ ਉਹਨੇ ਅਵਜੀਤ ਤੇ। ਹੈਂ, ਤੇ ਵਧੀਆ ਹੋਇਆ ਸਗੋਂ ਆਪਣੇ ਵਾਸਤੇ ਵੀ ਤੇ ਉਹ ਕੁੜੀ ਵਾਸਤੇ ਵੀ।
ਹਾਂਜੀ, ਇਹ ਤਾਂ ਹੈ। ਨਾਲੇ ਆਸ-ਪਾਸ ਦੇ ਲੋਕ ਵੀ ਕਹਿੰਦੇ ਲੈ ਐਡੀ ਛੇਤੀ ਮੂੰਹ ਚੱਕ ਕੇ ਵਗ ਗਈ ਹਨਾ, ਵੀ ਹਜੇ ਤਾਂ ਰਾਹ 'ਚ ਤੁਰਿਆ ਜਾਂਦਾ ਗਾ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ ਕਿ ਇੰਨੀ ਤਾਂ ਅਕਲ ਹੈ ਹੀ ਨੀ ਗੀ।
ਚੱਲ ਆਪਾਂ ਤਾਂ ਵਧੀਆ ਭੈਣਾਂ ਵਾਂਗੂ ਮੰਨਦੇ ਆਂਗੇ, ਜੇ ਚੱਲ ਉੱਥੇ ਕੋਈ ਗੱਲ ਮੁੰਡੇ ਨਾਲ ਆਪਣੇ ਕੋਈ ਗੱਲਬਾਤ ਵਧੀਆ ਫਿੱਟ ਬਹਿੰਦੀ ਆ, ਆਪਾਂ ਚੱਲ ਆਪਾਂ ਵਿਆਹ ਕੇ ਤੋਰ ਦਿਆਂਗੇ।
ਪੁੱਤ, ਆਪਣਾ ਇਹ ਫਰਜ਼ ਵੀ ਬਣਦਾ ਹੈ। ਨਾਲੇ ਮੁੰਡਾ ਹੁਣ ਉਹ ਤਾਂ ਕੁਛ ਖਾ ਪੀ ਕੇ ਮਰ ਗਿਆ, ਜੇ ਇਹਦੀ ਵੀ ਜ਼ਿੰਦਗੀ ਸਵਰ ਜੂ ਤੇ ਆਪਣਾ ਵੀ ਸਾਰਾ ਕੰਮ ਲੋਟ ਹੋ ਜੂਗਾ।
ਹਾਂਜੀ ਬਾਪੂ ਜੀ, ਇਹ ਤਾਂ ਹੈ।
ਹੈਂ, ਤੂੰ ਐਂ ਕਰ ਪੁੱਤ, ਉਹਨੂੰ ਮਾਈ ਨੂੰ ਤੂੰ ਆਪ ਛੱਡਿਆ ਜਾ ਕੇ।
ਹਾਂ ਚਲੋ ਮਾਸੀ ਜੀ ਨੂੰ ਛੱਡਿਓ ਹਨਾ।
ਮੈਂ ਤਾਂ ਛੱਡ ਆਊਂਗਾ, ਜੇ ਤੁਰੇ ਫੇਰ ਹੀ ਆ।
ਨਾ ਮੈਂ ਕਹਿ ਦਿੰਦੀ ਐ, ਬਾਬੂ ਜੀ ਦੀ ਗੱਲ ਤਾਂ ਕਰ ਲੈਣ ਤੂੰ, ਕੀ ਗੱਲ ਹੈ, ਚੱਲ ਮਾਵਾਂ ਧੀਆਂ ਦੀ ਗੱਲ ਸੌ ਹੁੰਦੀ ਹੈਗੀ।
ਚੱਲ ਕਰਿਆ ਉਹਨਾਂ ਦੇ ਗੱਲ, ਮੈਂ ਤਾਂ ਛੱਡ ਆਊਂਗਾ, ਕੋਈ ਨਹੀਂ।
ਹੂੰ।
ਉਹਦਾ ਪਰ ਵੀਰਪਾਲ ਨੂੰ ਨਾਲ ਲਿਜਾਣ ਨੂੰ ਫਿਰਦੀ ਆ।
ਚਲੋ। ਨਹੀਂ ਨਹੀਂ, ਜਾਂਦੀ ਨਹੀਂ, ਜਦੋਂ ਉਹਨੇ ਮੂਹਰੇ ਜਵਾਬ ਦੇ ਤਾ ਨਾ।
ਜੋ ਅਗਲੇ ਇਰਾਦਾ ਰਹਿਣ ਦਾ, ਫਿਰ ਉਸ ਗੱਲ ਨੂੰ ਧੱਕੇ ਨਾਲ ਕਿਉਂ ਖਿੱਚੀ ਜਾਂਦੀ ਆ ਫਿਰ ਉਹਨੂੰ?
ਚੱਲ ਲਾ ਜੂ 2-4 ਦਿਨ ਹੋਰ ਲਾ ਜੂ ਹਨਾ।
ਤੂੰ ਵੀ ਪੁੱਤ ਨਾ ਉਹਨਾਂ ਬੋਲ ਮਾਰਨੀ, ਸੌ ਗੱਲਾਂ ਕਰਦੀਆਂ ਹੁੰਦੀਆਂ, ਆਖਣਗੇ ਚੋਰੀਆਂ ਗੱਲਾਂ ਸੁਣਦੇ ਨੇ। ਉਹਨਾਂ ਨੇ ਬੋਲ ਮਾਰਨਾ।
ਹਾਂ ਹਾਂ। ਹਾਂ।
ਮੇਰੀ ਗੱਲ ਸੁਣ, ਮੇਰੀ ਗੱਲ ਸਮਝ ਤੂੰ। ਕਿਉਂ ਤੂੰ ਤਾਂ ਮੇਰੇ ਨਾਲ ਹੀ ਲੜੀ ਜਾਂਦੀ ਆ? ਨਾਲੇ ਤੈਨੂੰ ਪਤਾ ਗਾ ਤੇਰੀ ਧੀ ਕਦੇ ਵੀ ਕੋਈ ਗਲਤੀ ਨਹੀਂ ਕਰਦੀ। ਮੈਂ ਆਪਣੇ ਦੋਨਾਂ ਦਾ ਭਲਾ ਚਾਹੁੰਦੀ ਆ, ਮੈਂ ਤਾਂ ਹੀ ਤਾਂ ਦੋ ਰਹਿੰਦੀ ਆ, 2-4 ਦਿਨ ਮੈਨੂੰ ਰਹਿ ਲੈਣ ਦੇ, ਮੈਂ ਆ ਜਾਊਂਗੀ, ਕੋਈ ਨਹੀਂ। ਮਾਂ ਬਣ ਕੇ ਐ ਨਹੀਂ ਕਰੀਦਾ ਹੁੰਦਾ।
ਚੱਲ ਚੰਗਾ ਵੀਰ, ਕਰ ਲਾ ਆਪਦੀ ਮਰਜ਼ੀ, ਮੈਂ ਤਾਂ ਜਾਣੀ ਆ। ਮੈਂ ਤਾਂ ਇਹ ਸਮਝ ਲਈ ਵੀ ਮੇਰੀ ਮਾਤਾ ਮਰ ਗਈ ਮੇਰੇ ਕੰਨੋਂ।
ਮੰਮੀ, ਇਹੋ ਜਿਹੀ ਗੱਲ ਨਹੀਂ ਹੈਗੀ। ਹਾਏ ਰੱਬਾ, ਹੁਣ ਮੈਂ ਕੀ ਕਰਾਂ?
ਚੱਲ ਮੈਂ ਕੱਢਦਾ ਮੋਟਰਸਾਈਕਲ ਤੋਂ, ਉਹਨੇ ਪੁੱਛ ਉਹਨੂੰ।
ਚਲੋ ਕੱਢ ਲਓ। ਮਾਸੀ ਜੀ।
ਮਾਂ ਵੀ ਨਾ ਬਾਹਲੀ ਛੇਤੀ ਗੁੱਸਾ ਕਰ ਜਾਂਦੀ ਆ ਮੇਰੀ ਗੱਲ ਦਾ। ਨਾਲੇ ਜੇ ਮੈਂ ਮੰਮੀ ਨੂੰ ਕੈਮਰੇ ਬਾਰੇ ਦੱਸਤਾ ਨਾ, ਐ ਨਹੀਂ ਪਤਾ ਟੈਨਸ਼ਨ ਨਾਲ ਇਹਨੂੰ ਅਟੈਕ ਹੋ ਜੇ। ਮੈਂ ਆਪਦੀ ਮਾਂ ਨੂੰ ਨਹੀਂ ਖੋਣਾ ਚਾਹੁੰਦੀ, ਕਿਉਂਕਿ ਮੇਰੇ ਕੋਲ ਸਿਰਫ ਮੇਰੀ ਮਾਂ ਹੀ ਤਾਂ ਹੈਗੀ ਆ। ਬਾਕੀ ਕੋਈ ਨਹੀਂ, ਮਾਂ ਉਹ ਮੇਰੀ ਮੰਨ ਜੂਗੀ, ਕੇਰਾਂ ਕੇਰਾਂ ਹੀ ਗੁੱਸਾ ਕਰੂਗੀ, ਇਹਨੂੰ ਤਾਂ ਮੈਂ ਆਪੇ ਮਨਾ ਲੂੰ। ਹੁਣ ਤਾਂ ਬਸ ਇਹ ਸੋਚਾਂ ਮੈਂ ਵੀ ਉਹ ਕੈਮਰੇ ਦਾ ਕੀ ਕਰਾਂ। ਮੈਨੂੰ ਤਾਂ ਸੱਚੀ ਬਹੁਤ ਟੈਨਸ਼ਨ ਹੋਈ ਪਈ ਆ, ਜੇ ਪਤਾ ਲੱਗ ਗਿਆ ਸਾਰਿਆਂ ਨੂੰ ਕੀ ਕੁਛ ਹੋਊਗਾ। ਹਾਏ ਰੱਬਾ।
ਬਹਿ ਜਾ ਮਾਸੀ।
ਜਦੋਂ ਧੀ ਪੁੱਤ ਨਾ ਮਾਂ ਪਿਓ ਤੋਂ ਉੱਤੋਂ ਦੇ ਹੋ ਜਾਣ ਤਾਂ ਫਿਰ ਦੁੱਖ ਹੀ ਪੈਂਦੇ ਹੁੰਦੇ ਆ, ਸੁੱਖ ਨਹੀਂ ਮਿਲਦਾ ਹੁੰਦਾ ਫਿਰ।
ਕੀ ਹੋ ਗਿਆ ਮਾਸੀ?
ਕੁਛ ਨਹੀਂ ਹੋਇਆ ਪੁੱਤ, ਮੈਂ ਤਾਂ ਆਪਦੇ ਕਰਮਾਂ ਨੂੰ ਰੋਨੀ ਆ। ਚੱਲ।
ਚੱਲ ਕੋਈ ਗੱਲ ਨਹੀਂ ਮਾਸੀ, ਜੇ ਮੇਰੀ ਗੱਲ ਸੁਣ ਲਾ, ਉਹਦਾ ਜਦੋਂ ਜੀ ਲੱਗਣੋਂ ਹਟ ਗਿਆ ਨਾ, ਉਦੋਂ ਅਸੀਂ ਮੈਂ ਆਪ ਹੀ ਛੱਡ ਆਊਂਗਾ।
ਚੱਲ ਕੋਈ ਨੀ ਪੁੱਤ।
ਸੋਨੂੰ ਵੀ ਨਾ ਖੇਚਲ ਕਰਨ ਦੀ ਲੋੜ।
ਕੋਈ ਨੀ, ਕੋਈ ਨੀ, ਚੱਲ ਪੁੱਤ ਚੱਲ, ਬਸ ਠੀਕ ਆ, ਜਿਹੜੀ ਕਰਤੀ ਵਧੀਆ ਹੋ ਗਈ, ਬਹੁਤ ਵਧੀਆ। ਇਹਨੇ ਤਾਂ ਕੁਛ ਨਹੀਂ ਸੋਚਿਆ ਮੇਰੇ ਬਾਰੇ ਕੋੜਨ ਨੇ।
ਲੈ ਮਾਂ ਤਾਂ ਵਗ ਵੀ ਗਈ। ਜਾਂਦੀ ਜਾਂਦੀ ਮੇਰੇ ਨਾਲ ਤਾਂ ਚੱਜ ਨਾਲ ਬੋਲੀ ਵੀ ਨਹੀਂ, ਗੁੱਸੇ ਹੋ ਗਈ ਮਾਤਾ ਮੇਰੇ ਨਾਲ। ਚੱਲ ਕੋਈ ਨਹੀਂ, ਮੈਂ ਨਾ ਉਹਨੂੰ ਫੋਨ ਲਾ ਕੇ ਦੇਖੂੰਗੀ, ਪਹੁੰਚ ਜਾਣ ਦੇ ਪਿੰਡ, ਨਾਲੇ ਵਧੀਆ ਗੱਲ ਕਰੂਗੀ, ਕੇਰਾਂ ਕੇਰਾਂ ਹੀ ਗੁੱਸਾ ਕਰਦੀ ਆ।
ਛੱਡ ਪਰਾਂ ਵੀਰਪਾਲ, ਹੁਣ ਕਿੰਨੀ ਕੁ ਟੈਨਸ਼ਨ ਲਏਂਗੀ ਸਣੀ ਦੀ? ਮੈਨੂੰ ਪਤਾ ਤੂੰ ਕਿਉਂ ਰਹੀ ਐ, ਮੈਨੂੰ ਪਤਾ ਤੇਰਾ ਵੀ ਨਹੀਂ ਜੀ ਲੱਗਣਾ ਉੱਥੇ ਜਾ ਕੇ। ਤੂੰ ਉੱਤੋਂ ਉੱਤੋਂ ਬੇਸ਼ੱਕ ਕਿਵੇਂ ਮਰਜ਼ੀ ਕਹੀ ਜਾਵੇਂ, ਪਰ ਤੇਰਾ ਜਾਣ ਨੂੰ ਜੀ ਨਹੀਂ ਕਰਦਾ ਗਾ।
ਸਹੀ ਗੱਲ ਆ ਦੀਦੀ, ਇਸ ਘਰ 'ਚ ਇੰਨੀਆਂ ਯਾਦਾਂ ਜੁੜੀਆਂ ਹੋਈਆਂ। ਚਲ ਕੋਈ ਨਹੀਂ, ਮੈਂ ਤਾਂ ਨਾ ਆਪਦਾ ਮਨ ਸਮਝਾ ਲੂੰਗੀ, ਪਰ ਮੈਂ ਜਾਂਦੀ ਨਹੀਂ। ਨਾਲੇ ਤੁਹਾਨੂੰ ਛੱਡ ਕੇ ਜਾਣ ਨੂੰ ਨਾ ਮੇਰਾ ਤਾਂ ਜਮਾਂ ਹੀ ਜੀਅ ਨਹੀਂ ਕਰਦਾ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਕਮਲੀਏ ਵੀ ਕੀ ਕਰੇਂਗੀ, ਸਮਾਂ ਦੀ ਇੱਥੇ ਨਾਲੇ ਮੇਰਾ ਜੀ ਲੱਗਿਆ ਰਹਿੰਦਾ, ਤੇਰਾ ਕਿਤੇ ਵਧੀਆ ਥਾਂ ਤੇ ਕਰਾਂਗੇ ਅਸੀਂ, ਕਿਹੜਾ ਤੈਨੂੰ ਮਾੜੇ ਥਾਂ ਤੇ ਸਿੱਟਾਂਗੇ, ਹਨਾ?
ਨਹੀਂ ਦੀਦੀ, ਮੈਂ ਨਹੀਂ ਵਿਆਹ ਕਰਾਉਣਾ।
ਚੱਲ ਉਹ ਗੱਲਾਂ ਛੱਡ ਯਾਰ, ਤੇ ਮੈਨੂੰ ਐਂ ਦੱਸ ਇੱਥੇ ਕੀ ਕਰਦੀ ਆਂ ਹੁਣ, ਕੀ ਸੋਚੀ ਜਾਂਦੀ ਐ? ਮਾਂ ਦੀ ਟੈਨਸ਼ਨ ਵੀ ਨਾ ਲੈ, ਕੋਈ ਨਾ ਬੋਲ ਪੂ, ਮਾਵਾਂ ਤਾਂ ਗੁੱਸੇ ਹੋ ਜਾਂਦੀਆਂ ਫਿਰ ਬੁਲਾ ਲੈਂਦੀਆਂ ਨੇ।
ਨਹੀਂ, ਗੁੱਸੇ ਤਾਂ ਨਹੀਂ ਹੋਈ ਮੰਮੀ, ਉਹ ਤਾਂ ਐਂ ਕਹਿੰਦੀ ਸੀ ਵੀ ਚੱਲ ਪੁੱਤ 4-5 ਦਿਨਾਂ ਨੂੰ ਆ ਜੀ ਮੇਰੇ ਕੋਲੇ।
ਨਹੀਂ।
ਮੈਂ ਤਾਂ ਸਨੀ ਬਾਰੇ ਸੋਚੀ ਜਾਂਦੀ ਸੀ।
ਚੱਲ ਕੋਈ ਨਾ, ਹੌਲੀ ਹੌਲੀ ਨਾ ਬੰਦਾ ਭੁੱਲਣਾ ਵੀ ਪੈਂਦਾ ਹਨਾ।
ਭੁੱਲਿਆ ਤਾਂ ਕਿੱਥੇ ਆਂਦਾ ਜੀ, ਤੁਹਾਨੂੰ ਪਤਾ ਚਾਹੇ ਕਿਵੇਂ ਮਰਜ਼ੀ ਸੀ, ਚਾਹੇ ਨਸ਼ੇ ਕਰਦਾ ਸੀ, ਪਰ ਸੀ ਤਾਂ ਮੇਰਾ ਬੰਦਾ ਨਾ। ਸੱਚੀ ਮੈਨੂੰ ਤਾਂ ਉਹਦੀ ਬਹੁਤ ਯਾਦ ਆਉਂਦੀ ਆ।
ਉਹ ਤਾਂ ਤੇਰੀ ਗੱਲ ਮੈਂ ਸਮਝਦੀ ਐ, ਪਰ ਜਦੋਂ ਉਹ ਕੁੱਟਮਾਰ ਕਰਦਾ ਸੀ ਨਾ, ਉਦੋਂ ਬੰਦਾ ਦਿਲ ਤੋਂ ਵੀ ਲਹਿ ਜਾਂਦਾ ਹੁੰਦਾ ਗਾ।
ਚਾਹੇ ਕਿਵੇਂ ਮਰਜ਼ੀ ਸੀ ਦੀਦੀ, ਨਹੀਂ ਦਿਲ ਤੋਂ ਥੋੜ੍ਹੀ ਰਹਿੰਦਾ। ਨਾਲੇ ਜਿਉਂਦੇ ਬੰਦੇ ਦਾ ਤਾਂ ਆਪਾਂ ਨੂੰ ਗੁੱਸਾ ਆਉਂਦਾ ਰਹਿੰਦਾ ਹਨਾ, ਪਰ ਜਦੋਂ ਉਹ ਛੱਡ ਕੇ ਚਲ ਜਾਂਦਾ ਨਾ, ਸੱਚੀ ਐਂ ਲੱਗਦਾ ਵੀ ਚੱਲ ਕਿਹੋ ਜਿਹਾ ਮਰਜ਼ੀ ਸੀ, ਵਧੀਆ ਹੀ ਸੀ, ਛੱਡ ਕੇ ਤਾਂ ਨਾ ਜਾਂਦਾ।
ਚੱਲ ਕੋਈ ਨਾ, ਮੈਂ ਕਹਿੰਦੀ ਸੀ ਰੋਟੀ ਖਾ ਲਾ, ਰੋਟੀ ਬਣੀ ਪਈ ਐ।
ਦੀਦੀ ਭੁੱਖ ਨਹੀਂ ਹੈਗੀ ਮੈਨੂੰ, ਮੈਂ ਨਹੀਂ ਰੋਟੀ ਖਾਣੀ। ਕੋਈ ਨਹੀਂ, ਜੇ ਮੈਨੂੰ ਭੁੱਖ ਲੱਗੀ ਨਾ ਮੈਂ ਖਾ ਲੂੰਗੀ, ਤੁਸੀਂ ਖਾ ਲਓ ਰੋਟੀ ਰੂਟੀ।
ਚੱਲ ਠੀਕ ਐ, ਨਾਲੇ ਆਹ ਲੈ ਜਾ, ਉੱਧਰ ਲੈ ਜਾ ਕਰਕੇ ਇਹਨਾਂ ਨੂੰ।
ਓਹੋ, ਇਹ ਪਤਾ ਨਹੀਂ ਕਿਉਂ ਮੈਸੇਜ ਕਰਦਾ ਰਹਿੰਦਾ ਗਾ, ਰੋਜ਼ ਰੋਜ਼ ਹੀ ਮੈਸੇਜ ਕਰੀ ਜਾਂਦਾ ਰਹਿੰਦਾ। ਨਾਲੇ ਇਹਨੂੰ ਚੰਗਾ ਭਲਾ ਪਤਾ ਗਾ ਵੀ ਸਣੀ ਦੀ ਡੈਥ ਹੋ ਗਈ। ਕਿਹੋ ਜਿਹਾ ਦੋਸਤ ਆ ਇਹ, ਲੈ ਨੰਬਰ ਵੀ ਸੈਂਡ ਕਰੀ ਜਾਂਦਾ, ਪਾਗਲ ਜਿਹਾ। ਨਾਲੇ ਇਹਨੇ ਕੀ ਲੈਣਾ ਮੇਰੇ ਹਾਲ ਚਾਲ ਤੋਂ, ਮੈਂ ਚਾਹੇ ਕਿਵੇਂ ਮਰਜ਼ੀ ਹੋਵਾਂ। ਮੈਨੂੰ ਲੱਗਦਾ ਨਾ ਅੱਜ ਮੈਨੂੰ ਫੋਨ ਲਾ ਕੇ ਪੁੱਛ ਹੀ ਲਵਾਂ ਵੀ ਤੇਰੀ ਪ੍ਰੋਬਲਮ ਕੀ ਆ, ਕਿਉਂ ਮੈਸੇਜ ਕਰੀ ਜਾਂਦਾ ਵਾਰ-ਵਾਰ। ਇਹਨੂੰ ਤਾਂ ਲਾ ਕੇ ਨਾ ਅੱਜ ਮੈਂ ਪੁੱਛ ਹੀ ਲਵਾਂ। ਹੈਲੋ।
ਹੈਲੋ।
ਹਾਂਜੀ, ਕਿਵੇਂ ਹੋ?
ਮੈਂ ਤਾਂ ਠੀਕ ਆ। ਨਹੀਂ, ਕੀ ਗੱਲ, ਨੰਬਰ ਕਿਉਂ ਸੈਂਡ ਕਰ ਰਿਹਾ ਮੈਨੂੰ ਵਾਰ-ਵਾਰ ਤੂੰ?
ਉਹ ਲੈ, ਜੇ ਨੰਬਰ ਕੁਝ ਸੈਂਡ ਤੁਹਾਨੂੰ ਸੈਂਡ ਕਰ ਰਿਹਾ ਤਾਂ ਕੋਈ ਗੱਲ ਹੀ ਕਰਨੀ ਆ, ਐਵੇਂ ਕਮਲਾ ਥੋੜ੍ਹੀ ਆ ਮੈਂ।
ਨਾ ਕੀ ਗੱਲ ਕਰਨੀ ਆ? ਨਾਲੇ ਮੇਰੇ ਨਾਲ ਕੀ ਗੱਲ ਕਰਨੀ ਆ ਤੂੰ? ਮੈਂ ਨਾ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਨਾਲੇ ਮੈਨੂੰ ਵਾਰ-ਵਾਰ ਮੈਸੇਜ ਨਾ ਕਰਿਆ ਕਰ।
ਲੈ, ਤੁਸੀਂ ਤਾਂ ਨਾ ਮੇਰੀਆਂ ਗੱਲਾਂ ਦਾ ਗੁੱਸਾ ਕਰ ਗਏ। ਨਾਲੇ ਤੁਸੀਂ ਗੱਲ ਨੂੰ ਸਮਝੋ, ਜਿਹੋ ਜਿਹਾ ਸਣੀ ਸੀ ਉਹੋ ਜਿਹਾ ਤੁਹਾਡੇ ਲਈ ਮੈਂ ਆ ਹੁਣ, ਹਨਾ?
ਕਿਉਂ, ਕੀ ਮਤਲਬ ਤੇਰਾ?
ਮੇਰੇ ਕਹਿਣ ਦਾ ਮਤਲਬ ਐਵੇਂ ਆ ਵੀ ਤੁਸੀਂ ਗੱਲ ਨੂੰ ਸਮਝੋ, ਮੈਂ ਤੇ ਸਣੀ ਤਾਂ ਇੱਕ ਤਰ੍ਹਾਂ ਦਾ ਐਂ ਲਾ ਲਓ ਪਗਵਟ ਭਰਾ ਹੀ ਸੀਗੇ। ਹੁਣ ਦੇਖੋ, ਉਹ ਤਾਂ ਹੈਪੀ ਵਰਗੇ ਨਾਲ ਰਲ ਕੇ ਉਹਨੇ ਆਪਦਾ ਬਸ ਸਮਝ ਲਓ ਜੋ ਵੀ ਹੋਇਆ ਹਨਾ, ਮਾੜਾ ਹੀ ਹੋਇਆ। ਉਹਨੂੰ ਬਹੁਤ ਸਮਝਾਇਆ ਸੀ ਮੈਂ ਵੀ ਨਾ ਰਲਿਆ ਕਰ ਉਹਦੇ ਨਾਲ। ਮੈਨੂੰ ਤਾਂ ਐਵੇਂ ਆ ਵੀ ਚੱਲ ਦੋਸਤ ਹੋਣ ਦੇ ਨਾਂ ਤੇ ਮਾੜਾ ਮੋਟਾ ਦੁੱਖ ਸੁੱਖ ਵੰਡਾ ਲਾ, ਹਨਾ।
ਨਾਲੇ ਮੈਂ ਨਾ ਤੇਰੇ ਨਾਲ ਕੋਈ ਦੁੱਖ ਸੁੱਖ ਨਹੀਂ ਵੰਡਾਉਣਾ, ਠੀਕ ਆ ਨਾ?
ਓਹੋ, ਤੁਸੀਂ ਤਾਂ ਨਾ ਗੱਲਾਂ ਸਾਰੀਆਂ ਮਾਈਂਡ ਕਰੀ ਜਾਂਦੇ ਹੋ, ਤੁਹਾਨੂੰ ਗੱਲ ਨੂੰ ਸਮਝਣਾ ਚਾਹੀਦਾ। ਆਖਿਰਕਾਰ ਆਪਣੇ ਹੀ ਆਪਣੇ ਦੇ ਕੰਮ ਆਉਂਦਾ ਹੁੰਦਾ।
ਸਮਝਦੀ ਤਾਂ ਮੈਂ ਬਹੁਤ ਚੰਗੀ ਤਰ੍ਹਾਂ, ਪਰ ਜਿਹੜੀਆਂ ਗੱਲਾਂ ਤੂੰ ਸਮਝਾਉਣਾ ਨਾ, ਉਹ ਵੀ ਮੈਂ ਚੰਗੀ ਤਰ੍ਹਾਂ ਜਾਣਦੀ ਆ।
ਚੱਲ ਚੱਲ ਠੀਕ ਆ, ਮੈਂ ਤੇਰਾ ਫੇਰ ਕਰਦਾ ਯਾਰ।
ਕਿਵੇਂ ਲੱਕੀ?
ਕੀ ਹਾਲ ਆ ਗੁਰਪ੍ਰੀਤ?
ਵਧੀਆ ਬਈ।
ਹੋਰ ਸੁਣਾ।
ਵਧੀਆ। ਕਿਵੇਂ ਇੱਧਰ ਫਿਰਦਾ?
ਬਸ ਇੱਥੇ ਹੀ ਸੀ, ਮੈਂ ਖੇਤ 'ਚ ਗੇੜਾ ਜਿਹਾ ਮਾਰ ਆਈਏ ਯਾਰ, ਬਹੁਤ ਦਿਨ ਹੋ ਗਏ ਮੈਂ ਤਾਂ ਖੇਤ ਹੀ ਨਹੀਂ ਆਇਆ ਸੀਗਾ।
ਅੱਛਾ, ਖੇਤ ਆਇਆ ਸੀਗਾ। ਠੀਕ ਆ।
ਹੋਰ ਸੁਣਾ, ਘਰੇ ਕਿਵੇਂ, ਠੀਕ ਨੇ ਸਾਰੇ?
ਵਧੀਆ ਬਈ, ਜਿਹੜਾ ਟਾਈਮ ਪਾਸ ਹੋ ਜਾਂਦਾ।
ਚੱਲ ਯਾਰ, ਹੁਣ ਤਾਂ ਦੇਖ ਗੁਰਪ੍ਰੀਤ ਟਾਈਮ ਪਾਸ ਕਰਨਾ ਹੀ ਪਊ, ਹਨਾ। ਚੱਲ ਯਾਰ।
ਹੋਰ ਕਰੀਏ ਵੀ ਕੀ ਹੁਣ।
ਹੋਰ ਯਾਰ, ਇੱਕ ਗੱਲ ਦਾ ਗੁੱਸਾ ਨਾ ਕਰੀ, ਦੇਖ ਮੇਰਾ ਤਾਂ ਨਾ ਤੁਹਾਡੇ ਵਾਲੀ ਪਹੀ ਚੜ੍ਹਨ ਨੂੰ ਜੀਅ ਨਹੀਂ ਕਰਦਾ, ਕਿਉਂਕਿ ਕਹਿੰਦੇ ਹੁੰਦੇ ਆ, ਦੇਖ ਇਹਦਾ ਯਾਰ ਦੋਸਤ ਆ ਹਨਾ, ਉਹਦੇ ਨਾਲ ਹੀ ਘਰ-ਬਾਰ ਹੁੰਦਾ ਗਾ। ਹੁਣ ਤੈਨੂੰ ਪਤਾ ਯਾਰ ਕਿਹੜੇ ਮੂੰਹ ਨਾਲ ਆਈਏ ਘਰੇ, ਜੀ ਤਾਂ ਬਥੇਰਾ ਕਰਦਾ ਪਰ ਹੁਣ ਦਿਲ ਜਿਹਾ ਨਹੀਂ ਮੰਨਦਾ ਅੰਦਰੋਂ।
ਭਰਾਵਾ ਜੀ ਤਾਂ ਮੇਰਾ ਵੀ ਨਹੀਂ ਕਰਦਾ ਹੁਣ ਘਰੇ ਵੜਨ ਨੂੰ, ਪਰ ਹੁਣ ਕੀਤਾ ਵੀ ਕੀ ਜਾਵੇ, ਜਾਂ ਉਹਦਾ ਮਾੜਾ ਸੀਗਾ ਉਹੀ ਗੱਲ, ਹੁਣ ਕਿਸੇ ਨੂੰ ਕੀ ਦੋਸ਼ ਦਈਏ।
ਹੋਰ ਯਾਰ, ਬਹੁਤ ਸਮਝਾਉਂਦੇ ਸੀ ਉਹਨੂੰ ਗੁਰਪ੍ਰੀਤ ਅਸੀਂ ਬਹੁਤ ਜ਼ਿਆਦਾ। ਮੈਂ ਕਹਿੰਦਾ ਸੀ ਵੀ ਛੱਡ ਦੇ ਖਹਿੜਾ ਹੈਪੀ ਵਰਗਿਆਂ ਦਾ, ਵੀ ਕੀ ਭਾਲਦਾ ਤੂੰ ਇਹਨਾਂ ਤੋਂ, ਪਰ ਨਾ, ਉਹਦਾ ਟੱਸ ਤੋਂ ਮਾਸ ਹੀ ਨਹੀਂ ਹੁੰਦਾ ਸੀਗਾ। ਹੁਣ ਤਾਂ ਮੇਰੀ ਗੱਲ ਹੀ ਨਹੀਂ ਸੁਣੀ ਕਦੇ।
ਉਹਦਾ ਜੇ ਮੈਂ ਕਿਤੇ ਵੜਿਆ ਕੇ ਖੇਤ ਵੀ ਲੈ ਜਾਂਦਾ ਸੀ ਨਾ, ਉਹ ਤਾਂ ਇਹੋ ਜਿਹਾ ਸੀ ਹੈਪੀ ਤਾਂ ਖੇਤ ਤੋਂ ਕਹੇ ਸਿੱਟ ਕੇ ਭੱਜ ਆਉਂਦਾ ਸੀ ਉਹਦੇ ਪਿੱਛੇ, ਤਾਂ ਪਤਾ ਨਹੀਂ ਕੀ ਉਹੀ ਗੱਲ ਵੀ ਤੇਰੇ ਨਾਲ ਖੜੂ ਉਹ।
ਉਹੀ ਤਾਂ ਗੱਲ ਆ ਯਾਰ, ਸਾਨੂੰ ਵੀ ਉਹ ਤਾਂ ਪੁੱਠਾ ਸਿੱਧਾ ਬੋਲ ਜਾਂਦਾ ਸੀ, ਕਹਿੰਦਾ ਮੈਂ ਹੈਪੀ ਬਿਨਾਂ ਨਹੀਂ ਰਹਿ ਸਕਦਾ, ਤੁਹਾਨੂੰ ਹਜੇ ਮੈਂ ਇੱਕ ਮੌਕੇ ਛੱਡ ਦੂੰ ਸਾਰਿਆਂ ਨੂੰ। ਚੱਲ ਆਪਾਂ ਤਾਂ
ਵੀ ਹੁਣ ਕਿਉਂ ਨਾਲ ਵਗ ਗਏ ਤੇਰੇ ਉਹ,
ਉਹੀ ਤਾਂ ਗੱਲ ਆ ਯਾਰ।
ਆਪਦੀ ਮੌਤ ਸਹੇੜ ਲਈ।
ਚੱਲ ਕੋਈ ਗੱਲ ਨਹੀਂ।
ਘਰੇ ਆ ਜਾਂਦਾ ਆਪਣੇ,
ਉਹ ਨਾ ਨਾ ਬਾਈ, ਘਰੇ ਤਾਂ ਕੀ ਕਰਾਂਗੇ ਯਾਰ ਗੁਰਪ੍ਰੀਤ।
ਚਾਹ ਵੀ ਆਉਂਦਾ।
ਉਹ ਨਾ ਨਾ, ਚੱਲ ਕੋਈ ਗੱਲ ਨਹੀਂ। ਨਾਲੇ
ਜੇ ਤੇਰਾ ਉਹ ਦੋਸਤ ਸੀਗਾ, ਮੇਰੀ ਗੱਲ ਸੁਣ, ਮੈਂ ਵੀ ਤੇਰਾ ਦੋਸਤ ਹੀ ਆ।
ਇਹ ਤਾਂ ਗੱਲ ਹੈਗੀ ਆ ਬਾਈ। ਤੇ ਨਾਲੇ ਇੱਧਰੋਂ ਕਿੱਧਰੋਂ ਆਇਆ ਸੀਗਾ?
ਮੈਂ ਤਾਂ ਵੀਰਪਾਲ ਦੀ ਮੰਮੀ ਨੂੰ ਚੜਾ ਕੇ ਆਇਆ ਸੀ ਬੱਸ ਅੱਡੇ ਤੇ।
ਅੱਛਾ, ਵੀਰਪਾਲ ਦੀ ਮਾਂ। ਫਿਰ ਤਾਂ ਇਹਦਾ ਮਤਲਬ ਵੀਰਪਾਲ ਭਾਬੀ ਵੀ ਨਾਲ ਹੀ ਬਾਗੀ ਹੋਣੀ ਆ।
ਨਾ, ਗਈ ਨਹੀਂ, ਲਿਜਾਂਦੀ ਤਾਂ ਹੈਗੀ ਸੀ ਨਾਲ।
ਅੱਛਾ।
ਮੈਂ ਕਿਹਾ ਚੱਲ ਹਜੇ 2-4 ਦਿਨ ਹੋਰ ਲਾ ਲੈਣਾ, ਜਾਣਾ ਤਾਂ ਹੈਗਾ ਸੀਗਾ ਉਹਨੇ।
ਹੂੰ।
ਕਿਹਨਾਂ ਇੱਕ ਵਾਰੀ ਰਹਿ ਪਈ।
ਠੀਕ ਆ, ਚੱਲ ਫਿਰ ਐਂ ਕਰਦੇ ਆ, ਕਾਹਨੂੰ ਤੇਰਾ ਮਾਨ ਮੋੜਨਾ ਗੁਰਪ੍ਰੀਤ, ਚਾਹ ਤਾਂ ਫਿਰ ਪੀ ਲੈਂਦੇ ਆ ਹਨਾ।
ਹੋਰ ਆ ਜਾ। ਹੋਰ।
ਚੱਲ ਫਿਰ।
ਘਰਾਂ ਕੋਲੇ ਫਿਰਦਾ ਤੂੰ।
ਸਹੀ ਗੱਲ ਹੈ।
ਮੈਂ ਹੋਵਾਂ ਨਾ ਹੋਵਾਂ, ਚਾਹ ਪਾਣੀ ਜਾਂਦਾ ਲੱਗਦਾ ਤਾਂ ਪੀ ਜਾ ਕਰ।
ਕੋਈ ਟੈਨਸ਼ਨ ਨਹੀਂ ਬਾਈ।